ਸਾਂਝ ਕੇਂਦਰ ਸਬ ਡਿਵੀਜ਼ਨ ਫਗਵਾੜਾ ਵੱਲੋਂ ਨਸ਼ਾ ਵਿਰੋਧੀ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਤੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਸੈਣੀ, ਥਾਣਾ ਸਦਰ ਦੇ ਐਸਐਚਓ ਬਲਜਿੰਦਰ ਸਿੰਘ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ ਅਤੇ ਨਸ਼ੇ ਦੀ ਰੋਕਥਾਮ ਲਈ ਲੋਕਾਂ ਨੂੰ ਜਾਗਰੂਕ ਕਰਵਾਇਆ ਗਿਆ। NDTV Punjab News ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਜੱਸਲ ਜੀ ਨਾਲ ਔਰ ਡੀਐਸਪੀ ਤੇ ਫਗਵਾੜਾ ਦੇ ਨਾਲ ਵੀ ਕਾਫੀ ਮੀਟਿੰਗਾਂ ਹੋ ਚੁੱਕੀਆਂ ਔਰ ਔਰ ਸਾਡੇ ਵਿਚਕਾਰ ਕੁਝ ਐਸੀਆਂ।
ਕੋਈ ਵੀ ਆ ਗੱਲ ਸਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਸਾਡੇ ਨਾਲ ਇਕੱਲਿਆਂ ਨਾਲ ਕਰ ਲਿਓ, ਅਫਸਰਾਂ ਨਾਲ ਕਰ ਲਿਓ। ਤੇ ਜੇ ਤੁਸੀਂ ਕਹਿੰਦੇ ਨਾ ਜਿਹੜਾ ਨਸ਼ਾ ਵੇਚਦਾ ਉਹਦੀ ਜ਼ਮਾਨਤ ਵੀ ਔਖੀ ਹੁੰਦੀ ਆ, ਉਹਦੇ ਪੈਸੇ ਵੀ ਬਹੁਤ ਲੱਗਦੇ ਆ, ਤਾਂ ਕਰਕੇ ਕਹਿੰਦੇ ਆ ਕਿ ਖਰਚਾ ਉਹਦਾ ਫਿਰ ਜ਼ਿਆਦਾ ਆ ਜਾਂਦਾ ਬੰਦੇ ਦਾ, ਤੇ ਆਪਾਂ ਨੂੰ ਉਹ ਤੋਂ ਮੋੜਨਾ ਚਾਹੀਦਾ ਜੇ ਕੋਈ ਆਪਣਾ ਧੀ ਪੁੱਤ।
ਸੱਠ ਪਲੱਸ ਹੋ ਗਿਆ ਜੀ, ਸੱਠ ਸਾਲ ਤੋਂ ਉਮਰ ਜ਼ਿਆਦਾ ਆ, ਫਿਰ ਵੀ ਪੂਰੇ ਫਿੱਟ ਆ ਜੀ ਔਰ ਦੋਨੇ ਟਾਈਮ ਸੈਰ ਵੀ ਕਰਦੇ ਆ ਇਹ, ਤੋਂ ਉਹ ਵੀ ਆਪਣੇ ਪੰਜ ਮਿੰਟ ਵਿਚਾਰ ਸਾਂਝੇ ਕਰਨਗੇ। ਪਰਮਜੀਤ ਸਿੰਘ ਜੀ ਲੰਬੜਦਾਰ ਜੀ।
ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਨਸ਼ਿਆਂ ਤੋਂ ਮੁਕਤ।
ਸਾਡੀ ਜਿਹੜੀ ਗ੍ਰਾਮ ਪੰਚਾਇਤ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਜੀ, ਜਿਹੜਾ ਇਹਨਾਂ ਨੇ ਇਦਾਂ ਦਾ ਉਪਰਾਲਾ ਕੀਤਾ। ਸਾਰੀ ਸੰਗਤ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਟਾਈਮ ਦਿੱਤਾ ਜੀ। ਸਾਡੇ ਪਾਸ ਇਸ ਵੇਲੇ ਆ ਰਹੇ ਆ ਐਸਪੀ ਮੈਡਮ ਰੁਪਿੰਦਰ ਕੌਰ ਜੀ ਭੱਟੀ, ਡੀਐਸਪੀ ਜੀ ਭਾਰਤ ਭੂਸ਼ਣ ਜੀ, ਐਸਐਚਓ ਬਲਜਿੰਦਰ ਸਿੰਘ ਜੀ ਭੁੱਲਰ ਸਾਹਿਬ, ਇਹ ਵੀ ਪਹੁੰਚੇ ਹੋ ਸਾਡੇ ਕੋਲ, ਸਰਪੰਚ ਰਣਜੀਤ ਸਿੰਘ ਜੀ ਕਲੇਰ, ਐਨਆਰਆਈ ਸੁਰਿੰਦਰ ਸਿੰਘ ਜੀ, ਸਾਰੇ ਨੌਜਵਾਨ ਸਭਾ ਦੇ ਮੈਂਬਰ।
ਜੇ ਤੁਹਾਡੇ ਪਿੰਡ ਦੇ ਵਿੱਚ, ਜਿਵੇਂ ਤੁਸੀਂ ਕਹਿੰਦੇ ਨੌਜਵਾਨ ਸਿੰਥੈਟਿਕ ਨਸ਼ਾ ਨਹੀਂ ਲੈਂਦੇ ਹੈਗੇ, ਇਹ ਇਹੀ ਨੌਜਵਾਨ ਸਾਡੇ ਬਾਕੀ ਪੰਜਾਬ ਵਾਸਤੇ ਵੀ ਬਹੁਤ ਵਧੀਆ ਇੱਕ ਐਗਜ਼ਾਮਪਲ ਸੈੱਟ ਕਰ ਸਕਦੇ ਹੈਗੇ ਆ। ਸੋ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਨਸ਼ਿਆਂ ਤੋਂ ਅ, ਗੁਰੇਜ਼ ਕਰਨ ਦਾ ਮੈਸੇਜ ਤਾਂ ਦੇ ਹੀ ਰਹੇ ਹਾਂ। ਮਤਲਬ we want ਕਿ ਵੀ ਤੁਹਾਡੇ ਚੋਂ ਸਾਨੂੰ ਕੋਈ ਇਨਫੋਰਮੇਸ਼ਨ ਵੀ ਅਗਰ ਤੁਹਾਡੇ ਕੋਲੇ ਹੈ ਵੀ ਲੋਕ ਅ, ਕੋਈ ਜਾਂ ਵੇਚਦੇ ਹੈ ਜਾਂ ਕੋਈ ਕਰਦੇ ਹੈ ਜਾਂ ਉਹਦੇ ਵਿੱਚ ਸਾਡੀ ਮਦਦ ਦੀ ਜ਼ਰੂਰਤ ਹੈ, ਤਾਂ ਪਲੀਜ਼ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡੇ ਐਸਐਚਓ ਸਾਹਿਬ ਆਲਵੇਜ਼ ਅਵੇਲੇਬਲ ਨੇ, ਅਸੀਂ ਆਪਣੇ ਅਵੇਲੇਬਲ ਹੈਗੇ ਹਾਂ, ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਇਸੇ ਲੜੀ ਦੇ ਵਿੱਚ ਅ, ਸਾਡੀ ਇੱਕ ਮੁਹਿੰਮ ਦੇ ਵਿੱਚ ਹੀ ਅਸੀਂ ਇੱਕ ਮੈਰਾਥਨ ਕਰਾ ਰਹੇ ਹੈਗੇ ਤੇ ਇਹ ਜਿਹੜੀ ਸਿਟੀ ਸ਼ਹਿਰ ਦੇ ਵਿੱਚ ਸਕੂਲ ਆਫ ਐਮੀਨੈਂਸ ਹੈ, ਉੱਥੋਂ ਸ਼ੁਰੂ ਹੋ ਕੇ ਅ, ਸ਼ਹਿਰ ਦੇ ਵਿੱਚ ਮੇਨ ਰੋਡ ਤੋਂ ਇਹ ਪੰਜ ਕਿਲੋਮੀਟਰ ਦਾ ਡਿਸਟੈਂਸ ਹੋਏਗਾ ਤੇ ਵਾਪਿਸ ਇਸੇ ਸਕੂਲ ਦੇ ਵਿੱਚ ਹੀ ਉਹ ਕਰਾਂਗੇ। ਇਹ ਇੱਕ ਛੋਟਾ ਜਿਹਾ ਉਪਰਾਲਾ ਅ, ਜਿਹੜਾ ਸਬ ਡਿਵੀਜ਼ਨ ਫਗਵਾੜਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ, ਡਿਸਟ੍ਰਿਕਟ ਕਪੂਰਥਲਾ ਦੇ ਵੱਲੋਂ ਕੀਤਾ ਜਾ ਰਿਹਾ ਹੈ, ਅ, ਤਾਂ ਕਿ ਅਸੀਂ ਇੱਕ ਜਿਹੜਾ ਸੁਨੇਹਾ ਹੈ ਨਸ਼ਿਆਂ ਦੇ ਖਿਲਾਫ ਹੈ, ਉਹਦੇ ਵਿੱਚ ਸਾਰੇ ਆਪਣੀ ਇੱਕ ਏਕਤਾ ਨੂੰ ਸ਼ੋਅ ਕਰ ਸਕੀਏ ਕਿ ਅਸੀਂ ਸਾਰੇ ਹੀ ਚਾਹੁੰਦੇ ਹਾਂ ਵੀ ਨਸ਼ੇ ਖਤਮ ਹੋਣ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਅ, ਮੰਚ ਤੋਂ ਇੱਕ ਸੱਦਾ ਵੀ ਦਿੰਦੀ ਹਾਂ ਕਿ ਤੁਸੀਂ ਸਾਰੇ ਉੱਥੇ ਸਾਡੇ ਨਾਲ ਆਓ, ਮੈਰਾਥਨ ਜੁਆਇਨ ਕਰੋ ਤੇ ਅ, ਸਾਰੇ ਹੀ ਨੌਜਵਾਨ ਮੈਂ ਦੇਖ ਰਹੀ ਹਾਂ ਕਿ ਜਿਵੇਂ they can participate. ਜੇ ਸਾਡੀਆਂ ਅ, ਮਾਵਾਂ ਭੈਣਾਂ ਵੀ ਆਉਣਾ ਚਾਹਣ ਤਾਂ You are also welcome, ਕਿਉਂਕਿ ਮੈਨੂੰ ਬੜਾ ਅੱਛਾ ਲੱਗਿਆ ਕਿ ਜਦੋਂ ਤੁਸੀਂ ਮੂਹਰੇ ਹੋਏ, ਕਿਉਂਕਿ ਜਨਰਲੀ ਕੀ ਹੁੰਦਾ ਕਿ ਜੇ ਕੋਈ ਪੰਚ ਸਰਪੰਚ ਕੋਈ ਲੇਡੀ ਵੀ ਹੈ ਤਾਂ ਉਹਨਾਂ ਦੇ ਹਸਬੰਡ ਹੀ ਆਉਂਦੇ ਆ, ਸਾਡੇ ਦਫ਼ਤਰ ਵੀ ਆਉਣਗੇ ਤੇ ਉਹ ਕਹਿਣਗੇ ਜੀ ਮੇਰੀ ਵਾਈਫ ਪੰਚ ਹੈ ਪਰ ਮੈਂ ਆਇਆ ਉਹਦੀ ਜਗ੍ਹਾ ਤੇ, ਹੈ ਨਾ। ਸੋ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਆਪ ਮੂਹਰੇ ਹੁੰਦੇ ਹੋ। ਜਦੋਂ ਪੰਜਾਹ ਪਰਸੈਂਟ ਪੋਪੂਲੇਸ਼ਨ ਤਾਂ ਫੀਮੇਲਸ ਦੀ ਆ, ਉਹਨਾਂ ਦੀ ਜਿਹੜੀ ਗੱਲ ਆ ਉਹ ਫੀਮੇਲਸ ਹੀ ਕਹਿ ਸਕਦੀਆਂ। ਤਾਂ ਮੈਂ ਤੁਹਾਨੂੰ ਵੀ ਸਪੈਸ਼ਲ ਮੇਰੇ ਵੱਲੋਂ ਸੱਦਾ ਹੈ ਕਿ ਤੁਸੀਂ ਆਓ ਔਰ ਅਸੀਂ ਉਸ ਮੈਰਾਥਨ ਦਾ ਪਾਰਟ ਬਣੀਏ ਔਰ ਇੱਕ ਵਧੀਆ ਸੁਨੇਹਾ ਜਿਹੜਾ ਹੈਗਾ ਉਹ ਸਮਾਜ ਨੂੰ ਦਈਏ ਕਿ ਅਸੀਂ ਸਾਰੇ ਹੀ ਨਸ਼ਿਆਂ ਦੇ ਖਿਲਾਫ ਹੈਗੇ ਹਾਂ। ਤੇ ਮੈਂ ਫਿਰ ਤੋਂ ਇੱਕ ਵਾਰ ਧੰਨਵਾਦ ਕਰਦੀ ਹਾਂ ਸਰਪੰਚ ਸਾਹਿਬ ਦਾ ਔਰ ਵੀ ਸਾਡੇ ਲਈ ਇਹਨਾਂ ਨੇ ਇੱਕ ਪਲੇਟਫਾਰਮ ਬਣਾਇਆ ਜਿੱਥੇ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਸਕੀਏ। ਤੇ ਕਿਸੇ ਦਾ ਵੀ ਕੋਈ ਸੁਝਾਅ ਹੋਵੇ, ਅਸੀਂ ਕੋਈ ਗੱਲਬਾਤ ਕਰ ਸਕਦੇ ਹੋਈਏ ਤੇ ਅਸੀਂ ਹਜੇ ਇੱਥੇ ਹਾਜ਼ਰ ਹੈਗੇ ਹਾਂ। ਤੁਹਾਡਾ ਕੋਈ ਪੁਆਇੰਟ ਹੈ, ਕੋਈ ਇਨਫੋਰਮੇਸ਼ਨ ਹੈ, ਕੋਈ ਕੁਛ ਹੈ ਤੇ ਅਸੀਂ ਇੱਥੇ ਤੁਹਾਡੇ ਨਾਲ ਥੋੜ੍ਹਾ ਇੰਟਰੈਕਟ ਵੀ ਕਰਾਂਗੇ ਤੇ ਤੁਸੀਂ ਆਪਦੀ ਮਨ ਮਨ ਦੀ ਗੱਲ ਸਾਡੇ ਨਾਲ ਕਰ ਸਕਦੇ ਹੈਗੇ ਹੋ। ਕੁਛ ਵੀ ਇਹਦੇ ਚੋਂ ਪੋਜ਼ੀਟਿਵ ਹੋਏਗਾ, ਅਸੀਂ ਇੱਕ ਪੋਜ਼ੀਟਿਵ ਉਪਰਾਲਾ ਕਰਨਾ ਹੈ। ਬਲੇਮ ਗੇਮ ਤਾਂ ਬਹੁਤ ਹੋ ਸਕਦੀ ਹੈ ਵੀ ਆਹ ਨਹੀਂ ਹੋ ਸਕਦਾ ਤੇ ਆਹ ਨਹੀਂ ਕਰਦਾ ਕੋਈ ਤੇ ਇਹਦੇ 'ਚ ਆਹ ਕਮੀਆਂ, ਊਣਤਾਈਆਂ ਤਾਂ ਹਰ ਥਾਂ ਤੇ ਹੈਗੀਆਂ, ਪਰ ਅਸੀਂ ਵੇ ਆਊਟ ਲੱਭੀਏ ਵੀ ਅਸੀਂ ਪ੍ਰੋਬਲਮ ਨੂੰ ਹੱਲ ਕਿਵੇਂ ਕਰਨਾ ਹੈਗਾ। ਸੋ ਕਿਸੇ ਦਾ ਵੀ ਕੋਈ ਸੁਝਾਅ ਹੋਏਗਾ, ਅਸੀਂ ਇੱਥੇ ਹੈਗੇ ਹਾਂ ਕੁਛ ਸਮਾਂ, ਤੇ ਮੇਰੇ ਨਾਲ ਮੇਰੇ ਟੀਮਮੇਟ ਸਾਡੇ ਡੀਐਸਪੀ ਸਾਹਿਬ ਵੀ ਇੱਥੇ ਹੈਗੇ ਨੇ ਤੇ ਮੈਂ ਉਹਨਾਂ ਨੂੰ ਵੀ ਕਹੂੰਗੀ ਉਹ ਵੀ ਤੁਹਾਡੇ ਨਾਲ ਕੁਛ ਬੋਲ ਸਾਂਝੇ ਕਰਨਗੇ। ਡੀਐਸਪੀ ਸਾਹਿਬ।
ਇਹ ਕਰ ਲਿਆ। ਮੇਨਲੀ ਅਸੀਂ ਕਾਫੀ ਜਗ੍ਹਾ ਤੇ ਜਿਹੜਾ ਆ ਡਰੱਗਸ ਪ੍ਰਤੀ ਸੈਮੀਨਾਰ ਲਗਾਏ ਆ, ਪਰ ਅਲਟੀਮੇਟਲੀ ਜਦੋਂ ਇਨ ਲਾਸਟ, ਵਧੀਆ ਗੱਲ ਹੈ ਜੇ ਤੁਹਾਡਾ ਪਿੰਡ ਦੇ ਵਿੱਚ ਬਿਲਕੁਲ ਨਸ਼ਾ ਮੁਕਤ ਹੈ, ਬਿਲਕੁਲ ਸਾਫ਼ ਜਿਹੜਾ ਮਾਹੌਲ ਹੈ ਇੱਥੇ ਪਿੰਡ ਦੇ ਵਿੱਚ। ਪਰ ਜ਼ਿਆਦਾਤਰ ਦੇਖਿਆ ਕਿ ਜਦੋਂ ਵੀ ਅਸੀਂ ਕਿਤੇ ਮੀਟਿੰਗ ਤੋਂ ਬਾਅਦ ਜਦੋਂ ਜਾਂਦੇ ਹਾਂ ਜਾਂ ਇੱਕ ਸਾਲ ਬਾਅਦ ਜਾਂ ਛੇ ਮਹੀਨਿਆਂ ਬਾਅਦ ਦੁਬਾਰਾ ਉੱਥੇ ਆ ਕੇ ਮੀਟਿੰਗ ਕਰਦੇ ਹਾਂ, ਤਾਂ ਬਹੁਤਾ ਜ਼ਿਆਦਾ ਉਹ ਸਕਸੈਸਫੁਲ ਸਾਡੀਆਂ ਮੀਟਿੰਗਾਂ ਨਹੀਂ ਹੋਈਆਂ ਹੁੰਦੀਆਂ। ਉਹਦਾ ਕਾਰਨ ਕੀ ਆ ਕਿ ਕੁਛ ਜਿਹੜੀਆਂ ਗੱਲਾਂ ਜਿਹੜੀਆਂ ਗਰਾਊਂਡ ਲੈਵਲ 'ਤੇ ਹੋਣੀਆਂ ਚਾਹੀਦੀਆਂ ਸੀ, ਉਹ ਨਹੀਂ ਹੋਈਆਂ। ਫਸਟ ਆਫ ਆਲ, ਨਸ਼ੇ ਦੇ ਵਿੱਚ ਜਿਹੜੇ ਬੱਚੇ ਫਸ ਗਏ ਹੋਏ ਆ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਬਾਹਰ ਲੈ ਕੇ ਆਉਣਾ, ਉਹਦੀ ਇੱਕ ਪ੍ਰੋਪਰ ਸਟ੍ਰੈਟਜੀ ਨਹੀਂ ਬਣੀ। ਆਪਾਂ ਜਿਹੜਾ ਵੀ ਕੋਈ ਬੱਚਾ ਜੇ ਨਸ਼ੇ ਦੇ ਵਿੱਚ ਪੈ ਗਿਆ, ਉਹਨੂੰ ਇੱਕ ਤਰ੍ਹਾਂ ਦਾ ਆਪਾਂ ਗਲਤ ਹੀ ਕਹੀ ਜਾਂਦੇ ਹਾਂ, ਜਦ ਕਿ ਇਹ ਸਟ੍ਰੈਟਜੀ ਨਹੀਂ ਹੈਗੀ। ਜੇ ਕੋਈ ਥੋੜ੍ਹਾ ਬਹੁਤਾ ਕੰਜ਼ਿਊਮ ਕਰਨ ਲੱਗ ਪਿਆ, ਉਹਦੇ ਆਪਾਂ ਪ੍ਰੋਪਰ ਰੀਹੈਬਿਲਿਟੇਸ਼ਨ ਸੈਂਟਰ ਬਣੇ ਹੈਗੇ ਆ, ਡੀ ਐਡਿਕਸ਼ਨ ਸੈਂਟਰ ਬਣੇ ਹੈਗੇ ਆ। ਉਸ ਬੱਚੇ ਨੂੰ ਪਹਿਲੀ ਸਟੇਜ ਦੇ ਉੱਤੇ ਜੇ ਆਪਾਂ ਦੇਖ ਲਈਏ, ਸਮਝ ਲਈਏ ਕਿ ਇਹ ਬੱਚਾ ਜਿਹੜਾ ਆ ਉਹ ਇਹ ਡਰੱਗਸ ਦੀ ਦਲਦਲ ਦੇ ਵਿੱਚ ਫਸ ਗਿਆ, ਉਸ ਪਹਿਲੇ ਪਾਰਟ ਦੇ ਵਿੱਚ ਆਪਾਂ ਅਣਗਹਿਲੀ ਕਰ ਦਿੰਦੇ ਹਾਂ। ਔਰ ਸੈਕੰਡ 'ਚ ਕੀ ਹੁੰਦਾ, ਮੈਂ ਕਈ ਵਾਰ ਦੇਖਦਾ ਕਿ ਜੋ ਕੋਈ ਬੱਚਾ ਕੋਈ ਆਪਾਂ ਦੋ ਗ੍ਰਾਮ ਜਾਂ ਇੱਕ ਗ੍ਰਾਮ ਦੇ ਵਿੱਚ ਆਪਾਂ ਫੜ ਲੈਂਦੇ ਹਾਂ, ਉਹ ਜਾਂਦਾ ਜੇਲ੍ਹ ਦੇ ਵਿੱਚ ਔਰ ਉੱਥੋਂ ਵੀ ਜਿਹੜਾ ਉਹ ਹੋਰ ਜ਼ਿਆਦਾ ਉਹ ਐਡਿਕਟ ਹੋ ਕੇ ਆ ਜਾਂਦਾ। ਇਹਦੇ ਵਿੱਚ ਪ੍ਰੋਪਰ ਇੱਕ ਐਨ ਡੀ ਪੀ ਐਸ ਦੀ ਸੈਕਸ਼ਨ ਹੈਗੀ ਆ ਚੌਂਹਠ ਏ। ਉਹਦੇ ਵਿੱਚ ਇਹੀ ਹੈ ਕਿ ਜੇ ਬੱਚਾ ਕੋਈ ਜਿਹੜਾ ਉਹ ਇਲਿਓਰ ਹੋ ਕੇ ਜਾਂ ਥੋੜ੍ਹੇ ਸਮੇਂ ਦੇ ਲਈ ਜਿਹੜਾ ਇੱਕ ਤਰ੍ਹਾਂ ਦਾ ਖੁਸ਼ੀ ਪ੍ਰਾਪਤ ਕਰਨ ਲਈ ਉਹ ਡਰੱਗ ਲੈ ਲੈਂਦਾ, ਔਰ ਇਹ ਇੱਕ ਸਲਿਪਰੀ ਸਲੋਪ ਹੈ। ਜਿਹੜਾ ਇੱਕ ਵਾਰੀ ਡਰੱਗ ਲੈ ਲੈਂਦਾ ਆ, ਉਹ ਬਾਰ-ਬਾਰ ਉਸ ਨੂੰ ਕੰਜ਼ਿਊਮ ਕਰਨ ਦਾ ਇੱਕ ਤਰ੍ਹਾਂ ਦਾ ਆਹਿਸਤਾ ਆਹਿਸਤਾ ਆਦੀ ਹੋਈ ਜਾਂਦਾ। ਇਹ ਜਿਹੜੀ ਸਲਿਪਰੀ ਸਲੋਪ ਹੈ, ਇਹਦੇ ਤੋਂ ਬਾਹਰ ਨਿਕਲਣਾ ਬਾਅਦ 'ਚ ਬਹੁਤ ਮੁਸ਼ਕਲ ਹੋ ਜਾਂਦਾ ਬੰਦੇ ਲਈ। ਉਸ ਬੱਚੇ ਨੂੰ ਸਮਾਜ ਵਿੱਚੋਂ ਦਰਕਿਨਾਰ ਨਾ ਕਰੋ ਇੱਕਦਮ, ਉਹਨੂੰ ਕੋਸ਼ਿਸ਼ ਕਰੋ ਕਿ ਉਹ ਬੱਚਾ ਜਿਹੜਾ ਆ ਉਹ ਉਸ ਸਲਿਪਰੀ ਸਲੋਪ ਦੇ ਵਿੱਚੋਂ ਨਿਕਲ ਕੇ ਕਿਸੇ ਨਾ ਕਿਸੇ ਤਰ੍ਹਾਂ ਦੁਬਾਰਾ ਸਮਾਜ ਦੇ ਵਿੱਚ ਆ ਸਕੇ। ਸੈਕੰਡ ਕੀ ਹੁੰਦਾ ਹੈ ਕਿ ਜਿਹੜਾ ਆਪਾਂ ਅਕਸਰ ਹੀ ਪਿੰਡਾਂ ਦੇ ਵਿੱਚ ਮਤੇ ਵੀ ਪਵਾਏ, ਕਈ ਕੁਛ ਮਤਲਬ ਕਿ ਐਫਰਟਸ ਕੀਤੇ ਕਿ ਜਿਹੜੇ ਬਾਰ-ਬਾਰ ਇਹ ਆਦੀ ਆ, ਹਟਦੇ ਹੀ ਨਹੀਂ ਹੈ। ਉਹਦੇ ਵਿੱਚ ਇੱਕ ਵਾਰੀ ਅਸੀਂ ਮਤਾ ਪਵਾਇਆ ਸੀ ਕਿ ਅਸੀਂ ਕਿਸੇ ਦੀ ਵੀ ਬੇਲ ਜਿਹੜੀ ਆ ਉਹ ਨਹੀਂ ਕਰਵਾਵਾਂਗੇ, ਪਰ ਅਲਟੀਮੇਟਲੀ ਜਦੋਂ ਲਾਸਟ ਤੇ ਚੈੱਕ ਕੀਤਾ ਗਿਆ ਔਰ ਉਸੇ ਹੀ ਪਿੰਡ ਦੇ ਕਿਸੇ ਨਾ ਕਿਸੇ ਬੰਦੇ ਨੇ ਉਹਦੀ।
ਮੈਡੀਸਨ ਦਾ ਕੰਮ ਕਰਦਾ ਹੈ ਨਸ਼ੇ ਪ੍ਰਤੀ। ਉਹਨੂੰ ਅਸੀਂ ਮਾਰਨਿੰਗ ਜਦੋਂ ਆਪਾਂ ਰੇਡ ਕਰਕੇ ਲੈ ਕੇ ਆਏ ਆ ਤੇ ਸਾਰਾ ਦਾ ਸਾਰਾ ਪਿੰਡ ਨਾਲ ਹੀ ਇਕੱਠਾ ਹੋ ਕੇ ਸਾਡੇ ਕੋਲ ਆਇਆ। ਉਹਨਾਂ ਵੱਲੋਂ ਮੈਨੂੰ ਇਹ ਗੱਲ ਕਹੀ ਗਈ ਕਿ ਜੀ ਅਸੀਂ ਇਹਨੂੰ ਸਿਰਫ ਡਰਾਉਣਾ ਸੀਗਾ ਤੇ ਸੁਧਾਰਨਾ ਵੀ ਅਸੀਂ ਆ, ਪਰ ਤੁਹਾਡੇ ਹੀ ਕੁਝ ਕੁ ਸੱਜਣਾ ਦੇ ਵਿੱਚੋਂ ਅ, ਅਸੀਂ ਉਹਦੇ ਲਈ ਪੈਸੇ ਇਕੱਠੇ ਕੀਤੇ। ਉਸ ਲੜਕੇ ਦੀ ਆਪਾਂ ਉੱਥੇ ਬਰਗਰ ਦੀ ਰੇਹੜੀ ਕੰਮ ਖੋਲ੍ਹ ਕੇ ਦਿੱਤਾ ਉਹਨੂੰ, ਜਿਹਦੇ ਕਰਕੇ ਉਹਨੇ ਨਸ਼ੇ ਦਾ ਕੰਮ ਬਿਲਕੁਲ ਬੰਦ ਕਰਤਾ ਤੇ ਹੁਣ ਉਹ ਆਪਣਾ ਵਧੀਆ ਘਰ-ਬਾਰ ਚਲਾਉਂਦਾ ਹੈ। ਤੇ ਮੈਂ ਸਾਡਾ ਕੰਮ ਇਹ ਨਹੀਂਗਾ ਕਿ ਅਸੀਂ ਅ, ਲੜਕਾ ਫੜ ਕੇ ਉਹਨੂੰ ਪਰਚਾ ਦੇਣਾ ਜਾਂ ਕੁਝ ਕਰਨਾ ਹੈ। ਸਾਨੂੰ ਤੁਹਾਡੇ ਵੱਲੋਂ ਇਹੀ ਹੈ ਕਿ ਉਹਨੂੰ ਲਿਆਓ, ਅਸੀਂ ਉਹਨੂੰ ਸੁਧਾਰਨ ਸੁਧਾਰਨ ਵਾਲੇ ਪਾਸੇ ਵੀ ਲੈ ਕੇ ਜਾਵਾਂਗੇ। Thank you.
ਗੁੰਮਰਾਹ ਹੋ ਜਾਂਦਾ, ਉਖੜ ਜਾਂਦਾ, ਤਾਂ ਆਪਾਂ ਸਾਰਿਆਂ ਨੇ
ਵੀ ਸਾਡੀ ਗ੍ਰਾਮ ਪੰਚਾਇਤ ਰੇਸ਼ਮ ਸਿੰਘ, ਰੇਸ਼ਮ ਲਾਲ ਜੀ ਠੇਕੇਦਾਰ ਜਿਹੜੇ ਪਹੁੰਚੇ ਆ ਇੱਥੇ, ਮੈਂ ਸਾਰੀਆਂ ਮਾਤਾ ਭੈਣਾਂ ਬੀਬੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਪ੍ਰਤੀ ਫਿਰ ਵੀ ਆਪਾਂ ਸਾਰੇ ਜਾਣੇ ਰਲ ਕੇ ਇਹ ਪ੍ਰਣ ਕਰਦੇ ਹਾਂ।